ਹਰ ਚਿਤ ਲਾਏ ਸੰਤ ਚੜਿਆ,
ਚੱਲ ਓਏ।
ਆ ਜਿਹੜਾ ਸੈੱਟ ਕਰ ਦਿਓ ਮਾੜਾ ਜਿਹਾ, live ਚੱਲਦਾ ਹੈ।
ਧਿਆਨ ਨਾਲ, ਟ੍ਰਾਈਪੋਡ ਦਾ ਉਹੀ ਹਿਸਾਬ।
ਬਾਬਿਆਂ ਦੀ ਦੇਖਿਓ ਥੋੜੇ ਆਉਂਦੀ ਹੋਵੇ।
ਅੰਮ੍ਰਿਤ ਵੇਲੇ ਤੋਂ ਹੁਣ ਤੱਕ ਜੁੜ ਬੈਠੀ ਸਾਧ ਸੰਗਤ ਜੀਓ, ਵਡਭਾਗੇ ਹੋ, ਗੁਰੂ ਦੀ ਸ਼ਰਨ ਵਿੱਚ ਬੈਠਣ ਦਾ ਮੌਕਾ ਮਿਲਿਆ। ਕੀਰਤਨ ਦੀ ਵਰਖਾ ਹੋ ਰਹੀ ਹੈ ਔਰ ਮੇਘ ਵੀ ਵਰਖਾ ਕਰ ਰਿਹਾ। ਗੁਰਬਾਣੀ ਦਾ ਤੁਸੀਂ ਆਨੰਦ ਮਾਣ ਰਹੇ ਹੋ। ਆਓ ਫਤਿਹ ਬੁਲਾਓ, ਥੋੜਾ ਸਮਾਂ ਵਿਚਾਰ ਕਰਾਂਗੇ। ਫਤਿਹ ਹਾਜ਼ਰ ਹੈ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਅਸਲ ਵਿੱਚ ਮੈਂ ਸਮਝਦਾ ਹਿੰਦੂ ਮਤ ਦਾ ਬਹੁਤ ਵੱਡਾ ਕੁੰਭ ਦਾ ਮੇਲਾ ਕੱਲ੍ਹ ਖਤਮ ਹੋਇਆ। ਸ਼ਾਇਦ 64 ਕਰੋੜ ਤੋਂ ਉੱਤੇ ਜ਼ਿਆਦਾ ਲੋਕਾਂ ਨੇ ਇਸ਼ਨਾਨ ਕੀਤਾ। ਪਰ ਜਿਹੜਾ ਦੁਆਬ ਦੀ ਧਰਤੀ ਤੇ ਇਹ ਡੇਰੇ ਬਾਬੇ ਨਾਨਕ ਨੂੰ ਚੋਹਲਾ ਸਾਹਿਬ ਦੀ ਯਾਤਰਾ, ਇਹ ਇੱਕ ਦਿਨ ਦਾ ਕੁੰਭ ਹੈ ਬੜਾ ਵੱਡਾ, ਜਿਹੜਾ ਦਰਿਆ ਦੇ ਕਿਨਾਰੇ ਤੇ ਵੇਖਣ ਨੂੰ ਮਿਲਦਾ। ਗੁਰੂ ਦੀਆਂ ਸੰਗਤਾਂ ਜਿਹੜੀਆਂ ਨੇ, ਮੈਂ ਸਮਝਦਾ ਜੇ 10 ਬੰਦੇ ਜਾਣ ਵਾਲੇ ਤਾਂ 100 ਬੰਦਾ ਉਹਨਾਂ ਨੂੰ ਤੋਰਨ ਵਾਲਾ ਹੈ। ਪੁਰਾਣੇ ਸਮੇਂ ਵਿੱਚ ਜਦੋਂ ਦਰਿਆਵਾਂ ਤੇ ਪੁਲ ਨਹੀਂ ਸਨ, ਰਸਤੇ ਠੀਕ ਨਹੀਂ ਸਨ, ਚੋਰ, ਡਾਕੂ, ਲੁਟੇਰੇ ਬਹੁਤ ਸਨ। ਉਸ ਵੇਲੇ ਗੁਰੂ ਦੇ ਦਰਸ਼ਨਾਂ ਨੂੰ ਸੰਗਤਾਂ ਜਿਹੜੀਆਂ ਸੀ, ਉਹ ਇਕੱਠ ਸਮੁਦਾਇ ਵਿੱਚ ਬਹੁਤ ਗਿਣਤੀ ਵਿੱਚ ਇਕੱਠੇ ਹੋ ਕੇ ਤੇ ਉਹ ਯਾਤਰਾ ਨੂੰ ਜਾਂਦੇ। ਚਲੋ, ਸਮਾਂ ਬਦਲਿਆ, ਹੁਣ ਸਾਰਿਆਂ ਕੋਲ ਵਹੀਕਲ ਨੇ, ਮੋਟਰਾਂ, ਗੱਡੀਆਂ, ਕਾਰਾਂ, ਟਰੈਕਟਰ ਸਭ ਕੁਝ ਹੈ। ਪਰ ਫਿਰ ਵੀ ਇਹ ਜਿਹੜੀ ਪ੍ਰਥਾ ਹੈ, ਜਿਸ ਪ੍ਰਥਾ ਵਿੱਚ ਪੈਦਲ ਇੱਕ ਬਹੁਤ ਵੱਡਾ ਜ਼ਿਲ੍ਹੇ ਹੁਸ਼ਿਆਰਪੁਰ ਦਾ ਇਹ ਸੰਗਤ ਤੁਰ ਕੇ ਡੇਰੇ ਬਾਬੇ ਨਾਨਕ ਜਾਂਦਾ ਹੈ, ਇੱਕ ਪੁਰਾਣੀ ਪ੍ਰਥਾ ਨੂੰ ਜੀਵਤ ਰੱਖਿਆ। ਪਰ ਮੈਂ ਸਮਝਦਾ ਜੋ ਉਹ ਪ੍ਰਥਾ ਜਿਹੜੀ ਹੈ ਨਾ, ਉਹਨੂੰ ਅਸੀਂ ਪ੍ਰਥਾ ਨਹੀਂ ਰਹਿਣ ਦਿੱਤਾ, ਉਹਨੂੰ ਝਗੜੇ ਦਾ ਮੂਲ ਕਾਰਨ ਬਣਾ ਦਿੱਤਾ। ਹਰ ਸਾਲ ਹੀ ਮੈਂ ਵੇਖਦਾ ਵੀ ਬਸ ਖਬਰਾਂ ਹੁੰਦੀਆਂ ਜੀ, ਅੱਜ ਆਹ ਹੋ ਗਿਆ, ਅੱਜ ਉਹ ਝਗੜ ਪਿਆ, ਥਾਣੇ ਚਲੇ ਗਏ, ਉਹ ਚਲੇ ਗਏ। ਉਹ ਭਲੇ ਲੋਕੋ, ਗੁਰੂ ਨਾਨਕ ਦੇ ਦਰਸ਼ਨ ਨੂੰ ਜਾਣਾ, ਨੀਵੇਂ ਹੋ ਕੇ ਜਾਓ, ਇਕੱਠੇ ਹੋ ਕੇ ਜਾਓ, ਨਿਮਰਤਾ ਸਹਿਤ ਜਾਓ, ਸ਼ਾਂਤੀਪੂਰਵਕ ਜਾਓ। ਇਹ ਦੁਨੀਆ ਦੇ ਪੈਸੇ ਬਦਲੇ ਲੜਾਈ ਹੈ, ਕੁਝ ਲੈ ਕੇ ਨਹੀਂ ਜਾਣਾ, ਕੁਝ ਸਾਥ ਨਹੀਂ ਲੈ ਕੇ ਜਾਣਾ। ਚਲੇ ਜੁਆਰੀ ਦੋਏ ਹੱਥ ਝਾੜ, ਗੁਰੂ ਨਾਨਕ ਕਹਿੰਦੇ।
ਵੱਡੇ ਵੱਡੇ ਦੇਖੇ ਨੇ, ਵੱਡੇ ਵੱਡੇ ਜੋ ਦੁਨੀਆਦਾਰ ਦੇਖੇ ਨੇ, ਖਾਲੀ ਹੱਥ ਜਾਂਦੇ ਨੇ, ਸੰਸਾਰ ਤੋਂ ਉਹਨਾਂ ਦਾ ਕੋਈ ਨਾਂ ਨਹੀਂ ਲੈਂਦਾ। ਪਰ ਜਿਹੜੀ ਭਲੀ ਸੁਹਾਵੀ ਛਾਪਰੀ ਜਾਮੈ ਲਗਾਏ, ਜਿਹੜੀ ਟੁੱਟੀ ਫੁੱਟੀ ਝੌਂਪੜੀ ਵਿੱਚ ਕੋਈ ਪਰਮੇਸ਼ਰ ਦਾ ਨਾਮ ਕਰ ਰਿਹਾ, ਚਾਹੇ ਕਿਸੇ ਇਲਾਕੇ ਦਾ, ਚਾਹੇ ਕਿਸੇ ਜਾਤੀ ਦਾ, ਕੌਮ ਦਾ, ਉਹਦਾ ਕੋਈ ਫਰਕ ਨਹੀਂ ਹੈ।
ਬਾਬੇ, ਜ਼ੂਮ ਹੁੰਦਾ ਇੱਥੇ?
ਉਹ ਸੰਸਾਰ ਵਿੱਚ ਸਦੀਵ ਕਾਲ ਜਿਉਂਦੇ ਰਹਿੰਦੇ ਨੇ। ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਉਸ ਸਮੇਂ ਜਨਮ ਹੋਇਆ ਜਿਸ ਸਮੇਂ ਉਹਨਾਂ ਦਾ ਕੋਈ ਪਰਛਾਵਾਂ ਵੀ ਲੈਣ ਨੂੰ ਤਿਆਰ ਨਹੀਂ।
ਥੋੜਾ ਜਿਹਾ ਦੇਖ।
ਪਰ ਜਦੋਂ ਉਹਨਾਂ ਨੇ ਬੰਦਗੀ ਕੀਤੀ, ਅਵਤਾਰ ਰੂਪ ਵਿੱਚ ਹੋ ਗਏ, ਤਾਂ ਆਚਾਰ ਸਹਿਤ ਵਿਪਰ ਕਰੈ ਡੰਡੌਤ, ਤਿਨ ਤਨੈ ਰਵਿਦਾਸ ਦਾਸਾਨ ਦਾਸ। ਜਿਹੜੇ ਬ੍ਰਾਹਮਣ ਲੋਕ ਸੀ, ਉਹ ਆਚਾਰ ਯਾਨੀ ਸ਼੍ਰੇਸ਼ਟਾਚਾਰ ਦਾ ਪਾਲਣ ਜਦੋਂ ਮਹਾਰਾਜ ਰਵਿਦਾਸ ਮਹਾਰਾਜ ਜੀ ਬਨਾਰਸ ਦੀਆਂ ਗਲੀਆਂ ਵਿੱਚੋਂ ਦੀ ਗੁਜ਼ਰਦੇ ਸੀ ਤਾਂ ਆਚਾਰ ਸਹਿਤ ਕਰੇ ਡੰਡਵਤ ਪ੍ਰਣਾਮ।
ਆ ਵੀ ਦਿਲ ਭੇਜ ਭੂਜ ਲਓ।
ਡੰਡਵਤ ਦਾ ਅਰਥ ਹੈ ਕਿ ਜਦੋਂ ਮੱਥਾ ਟੇਕਣਾ ਤੇ ਡੰਡੇ ਦੀ ਤਰ੍ਹਾਂ ਸਾਰਾ ਸਰੀਰ ਜਿਹੜਾ ਜ਼ਮੀਨ ਨਾਲ ਲੱਗ
ਮੇਰੇ ਸਬਸਕ੍ਰਾਈਬਰ ਪਤਾ ਕਿੰਨੇ ਆ?
ਤਿਨ ਤਨੈ
ਗੈਸ ਕਰ, ਕਿੰਨੇ ਹੋ ਗਏ?
ਫਿਰ ਨਾਮਦੇਵ ਮਹਾਰਾਸ਼ਟਰ ਦੀ ਧਰਤੀ ਤੇ ਪੈਦਾ ਹੋਏ।
ਮੇਰੇ। ਇਹ ਦੱਸੀ ਮਾੜਾ, ਮੇਰੇ
ਔਰ ਉਹਨਾਂ ਨੇ ਸਿਮਰਨ ਕੀਤਾ ਗੁਰੂ ਨਾਨਕ ਦੇਵ ਜੀ 199 ਸਾਲ ਪਹਿਲਾਂ ਪੈਦਾ ਹੋਏ।
2K ਆ, 4K ਆ, ਦੋਨੇ ਚੈਨਲ ਨੂੰ ਮਿਲਾ ਕੇ 3
ਬਾਬਾ ਫਰੀਦ 1173 ਵਿੱਚ
5-5 ਲੱਖ ਵਿਊ ਆਉਂਦੇ ਮੇਰੀ ਵੀਡੀਓਜ਼ ਤੇ ਬ੍ਰੋ।
ਪਰ ਕਰਨ ਵਾਲੇ ਸੰਸਾਰ ਵਿੱਚ ਰਹਿੰਦੇ ਨੇ, ਉਹ ਸਦੀਵ ਕਾਲ ਸੰਸਾਰ ਤੋਂ ਨਹੀਂ ਜਾਂਦੇ।
ਇਹਨੂੰ ਦਿਖਾਏ ਵੀ ਆ
ਤੇ ਤੁਹਾਨੂੰ ਮੌਕਾ ਨਹੀਂ ਮਿਲਿਆ, ਸ਼ਾਇਦ ਕਿਸੇ ਨੂੰ ਮਿਲਿਆ ਹੋਵੇ।
ਓਏ ਪੁੱਠਾ ਸਿੱਧਾ ਹੀ ਕਰ ਲਾ।
ਜਿਹੜਾ ਕਰਤਾਰਪੁਰ ਦਾ ਗੁਰਦੁਆਰਾ ਆ।
ਇਹਦਾ ਕੁਛ ਨਹੀਂ ਕਰ। ਓਏ, ਪੂਰਾ ਘੁਮਾ ਦੇ ਇੱਕ ਵਾਰੀ ਸਾਰਿਆਂ ਨੂੰ, ਫੇਰ ਇੱਥੇ ਕਰ ਦੀ ਸੈੱਟ, ਠੀਕ ਆ?
ਹਾਲਤ ਸੀ।
ਅਸੀਂ ਬਾਹਰ ਕਰ
ਪਰ ਇਸ ਵੇਲੇ ਜਿਹੜਾ
ਖੋਲ ਕੇ ਦੇ ਯਾਰ, ਲਾਈਵ ਦੇਖਣੀ ਨਾਲ ਨਾਲ।
ਤਿਆਰ ਹੋਇਆ।
ਖੋਲ ਕੇ ਦੇ ਕੀ ਆ?
104 ਕਿੱਲੇ ਵਿੱਚ ਗੁਰਦੁਆਰੇ ਦੀ 104 ਕਿੱਲੇ।
ਪੰਜ ਵਾਰ ਹੋ ਗਿਆ, ਚਾਰ।
ਤਿੰਨ, ਚਾਰ।
ਮੇਰੇ ਖਿਆਲ ਹੈ ਵੀ 100 ਕਿੱਲੇ ਤਾਂ ਘੱਟੋ ਘੱਟ ਸੰਗੇ ਮਰਮਰ ਪੱਥਰ ਹੀ ਲੱਗਿਆ ਹੋਇਆ। ਇੱਕ ਪਾਸੇ ਤੋਂ ਦੂਜੇ ਪਾਸੇ ਜਾਣਾ ਹੋਵੇ ਤੇ ਮੇਰੇ ਵਰਗਾ ਤਾਂ ਉਹਦੇ ਤੇ ਵੀਲ ਤੇ ਬਹਿ ਕੇ, ਵੀਲ ਚੇਅਰ ਤੇ ਜਾਂਦਾ, ਸਿੱਧਾ ਜਾ ਨਹੀਂ। ਚਲੋ, ਮਹਾਰਾਜ ਨੇ ਕੋਈ ਆਪਣਾ ਪੂਰਬ ਇਹੋ ਜਿਹਾ ਸਾਡਾ ਅਰਦਾਸਾਂ ਦਾ ਯੋਗ ਬਣਿਆ, ਚਾਹੇ ਸਰਕਾਰਾਂ ਦੇ ਉਦਾਰਤਾ ਨਾਲ ਕਹਿ ਲਓ, ਮੈਂ ਸਮਝਦਾ ਗੁਰੂ ਨਾਨਕ ਦੀ ਕਿਰਪਾ ਹੀ ਹੋਈ ਹੈ ਕਿ ਜਿੱਥੇ ਅਖੀਰ ਵਿੱਚ ਲਗਭਗ 18 ਸਾਲ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜੀਵਨ ਬਤੀਤ ਕੀਤਾ ਔਰ ਉਹ ਗੱਲ ਦੱਸੀ ਲੋਕਾਂ ਨੂੰ, ਭਲਿਓ ਆਪਣੀ ਹੱਥਾਂ ਨਾਲ ਕਿਰਤ ਕਰੋ, ਉਸ ਕਿਰਤ ਨੂੰ ਵੰਡ ਕੇ ਖਾਓ ਔਰ ਵੰਡ ਕੇ ਫਿਰ ਪਰਮੇਸ਼ਰ ਦਾ ਨਾਮ ਧਿਆਓ। ਇਹ ਗੱਲ ਕਰਤਾਰਪੁਰ ਦੇ ਤਕਰੀਬਨ 850 ਕਿੱਲਾ ਜ਼ਮੀਨ ਹੈ। ਚਾਰ ਚੁਫੇਰੇ ਦੇਖਿਆ, ਬੜੇ ਗੌਰ ਨਾਲ ਵੇਖਿਆ। ਦਰਿਆ ਦਾ ਕੰਢਾ, ਰਾਵੀ ਮਾਰਕੀਟ ਦੀ ਚਾਰ ਚੁਫੇਰੇ ਬੰਨ੍ਹ ਬੱਝਿਆ ਹੋਇਆ। ਪਰ ਮੈਂ ਸਮਝਦਾ ਬਾਬੇ ਦਾ ਇੱਕ ਖੂਹ ਸੀ, ਇੱਕ ਹਲ ਸੀ, 850 ਕਿੱਲੇ ਵਿੱਚ ਹਲ ਚੱਲਦਾ।
ਦੈਵ ਸ਼ਕਤੀ ਵਰਤਦੀ ਸੀ, ਅੰਨ ਪਾਣੀ ਦੀ ਤੋਟ ਨਹੀਂ ਸੀ। ਔਰ ਅੱਜ ਵੀ ਗੁਰੂ ਨਾਨਕ ਦੇ ਘਰ 'ਚ ਤੁਸੀਂ ਜਾਓ, ਬੇਸ਼ੱਕ ਮੁਸਲਮਾਨ ਬੀਬੀਆਂ ਉਹ ਪ੍ਰਸ਼ਾਦਾ ਤਿਆਰ ਕਰਦੀਆਂ ਨੇ ਬੜੇ ਪਿਆਰ ਨਾਲ। ਲੰਗਰ 'ਚ ਬਹੁਤ ਸਫਾਈ ਹੈ, ਇੱਕ ਦਾਲ, ਇੱਕ ਸਬਜ਼ੀ, ਪ੍ਰਸ਼ਾਦਾ, ਮਿੱਠੇ ਚੌਲ ਜਾਂ ਨਮਕੀਨ ਚਾਵਲ ਹਰ ਵਕਤ ਤਿਆਰ ਮਿਲਦੇ ਨੇ। ਇੰਨੀ ਸਫਾਈ ਸਾਡੇ ਗੁਰਦੁਆਰੇ 'ਚ ਸ਼ਾਇਦ ਨਹੀਂ ਜਿੰਨੀ ਉੱਥੇ ਹੈ। ਮੁਸਲਮਾਨ ਬੀਬੀਆਂ ਪ੍ਰਸ਼ਾਦੇ ਪਕਾ ਰਹੀਆਂ ਸੀ ਲੋਹ ਤੇ, ਦਾਸ ਅੰਦਰ ਚਲਾ ਗਿਆ, ਲੰਗਰ ਨੂੰ ਅੰਦਰੋਂ ਦੇਖਿਆ, ਬਿਲਕੁਲ ਪੂਰੀ ਸਫਾਈ। ਔਰ ਉਹ ਬੜਾ ਹੀ ਚਾਅ ਨਾਲ, ਖੁਸ਼ੀ ਨਾਲ ਕਹਿ ਰਹੀਆਂ ਸੀ, "ਸਾਈਂ ਜੀ, ਤੁਸੀਂ ਨਾ ਜਾਓ, ਇੱਥੇ ਰਹੋ।" ਮੈਂ ਕਿਹਾ, "ਬੀਬੀ ਜੀ, ਕਾਨੂੰਨ ਹੈ, 3:30 ਵਜੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਣਾ। ਇਸ ਵਾਸਤੇ ਉਹ ਗੱਡੀ ਬਾਹਰ ਖੜ੍ਹੀ ਹੈ, 3:30 ਵਜੇ ਤੋਂ ਬਾਅਦ ਕੋਈ ਸਾਡਾ ਬੰਦਾ ਨਹੀਂ ਰਹਿ ਸਕਦਾ।" ਮੈਂ ਕਿਹਾ, ਅਸੀਂ ਚਾਹੁੰਦੇ ਹਾਂ ਕਿ ਅੱਜ ਸਾਨੂੰ ਵੀ ਸੇਵਾ ਮਿਲ ਜਾਏ ਤੇ ਇਹ ਤਾਂ ਸਾਰਾ ਸੋਨੇ ਨਾਲ ਬਣਦੀ ਹੈ ਫਿਰ ਦੁਬਾਰਾ। ਪਰ ਚਲੋ, ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਦੀ ਇੱਕ ਪਵਿੱਤਰ ਯਾਦ ਵਿੱਚ, ਜਿਹਦੇ ਦਰਸ਼ਨ ਕਰਨ ਦਾ ਤੁਹਾਨੂੰ ਸਾਲ ਦੇ ਸਾਲ ਮੌਕਾ ਮਿਲਦਾ ਹੈ, ਉਹਨੂੰ ਪ੍ਰੇਮ ਨਾਲ, ਸਤਿਕਾਰ ਨਾਲ ਕਰਿਆ ਕਰੋ। ਵੈਸੇ ਤਾਂ ਕਲਯੁਗ ਦਾ ਪ੍ਰਭਾਵ ਜ਼ਿਆਦਾ ਹੈ, ਸਾਡੇ ਸਾਧਾਂ 'ਚ ਵੀ ਬਹੁਤ ਬੜਾ ਪਿਆ। 7.5 ਸਾਲ, 8 ਸਾਲ ਹੋ ਗਏ, ਸਾਧ ਮਰੀ ਜਾਂਦੇ। ਆਪਾਂ ਵੱਖਰੇ ਬੈਠੇ ਚੋਲੇ ਕੰਡੇ ਨਹੀਂ ਲੜਦੇ। ਉਹਨਾਂ ਕਿਹਾ, ਤੁਸੀਂ ਲੜੋ, ਜੇ ਤੁਹਾਨੂੰ ਸੌਦਾ ਲੱਗਦਾ ਚੰਗਾ ਤੇ ਤੁਹਾਡੀ ਸੁਲ੍ਹਾ ਕਰੋ। ਨਾਮਧਾਰੀਏ ਨੇ, ਨਿਹੰਗ ਸਿੰਘ ਕਹਿੰਦੇ, ਅਕਾਲੀਆਂ ਤੋਂ ਵੀ ਜੇ ਧਰਮ ਨੂੰ ਚਲਾਉਣ ਵਾਲੇ ਧਰਮ ਦੇ ਬੰਦੇ, ਧਾਰਮਿਕ ਸੰਸਥਾਵਾਂ ਜਿਹੜੀਆਂ ਨੇ, ਉਹਨਾਂ ਵਿੱਚ ਹੀ ਵਿਵਾਦ ਖੜ੍ਹਾ ਹੋ ਗਿਆ ਤੇ ਜਿਹੜੇ ਉਹ ਵਿਚਾਰੇ ਜਗਿਆਸੂ ਲੋਕ ਨੇ, ਸੰਗਤ ਲੋਕ ਹੈ, ਉਹ ਕਿੱਥੇ ਜਾਏਗੀ, ਕੀ ਕਰੇ? ਇਸ ਵਾਸਤੇ ਮੈਂ ਪਿਛਲੇ ਸਾਲ ਵੀ ਪੁਰਜ਼ੋਰ ਸ਼ਬਦਾਂ 'ਚ ਅਪੀਲ ਕਰਕੇ ਗਿਆ ਸੀ। ਮੈਂ ਫਿਰ ਚਾਹੁੰਦਾ, ਇੰਨੀ ਸ਼ਾਂਤੀਪੂਰਵਕ ਤੁਸੀਂ ਦਿਨ ਮਨਾਓ, ਸਾਰੇ ਵਰਗ ਦੇ। ਤੁਸੀਂ ਦੇਖੋ, ਹੁਣ ਭਾਈ ਸਾਹਿਬ ਕਹਿ ਰਹੇ ਸੀ ਕਿ ਗੁਰੂ ਨਾਨਕ ਨੇ ਜਾਤ ਪਾਤ ਮਿਟਾ ਦਿੱਤੀ, ਤੁਸੀਂ ਮਿਟਾਈ? ਤੇ ਜੇ ਤੁਸੀਂ ਜਾਤ ਪਾਤ ਨਹੀਂ ਮਿਟਾਈ ਤੇ ਗੁਰੂ ਨਾਨਕ ਦਾ ਲੇਖਾ ਤੁਸੀਂ ਕੀ ਸਮਝਿਆ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾਈ, ਧੀਰ, ਛੱਤਰੀ, ਬ੍ਰਾਹਮਣ, ਜੱਟ, ਸਾਰਿਆਂ ਨੂੰ ਇਕੱਠੇ ਕਰਕੇ ਇੱਕ ਪਿਆਲੇ 'ਚ ਅੰਮ੍ਰਿਤ ਦਾ ਪਾਨ ਕਰਵਾਤਾ। ਔਰ ਇਹ ਵੀ ਨਹੀਂ ਵੀ ਇੱਕੋ ਪਾਸਾ ਪਿਲਾ ਕੇ ਤੇ ਦੂਜੇ ਦੀ ਵਾਰੀ ਹੈ, ਦੂਜੇ ਪਾਸੇ ਫਿਰ ਪਿਲਾਇਆ ਸਾਰਿਆਂ ਨੂੰ। ਨਾ ਜਾਤੀ ਨਾ ਇਲਾਕਾ, ਕਿੱਥੇ ਬਿਦਰ ਸ਼ਹਿਰ ਹੈ, ਕਿੱਥੇ ਦਿੱਲੀ ਹੈ, ਕਿੱਥੇ ਲਾਹੌਰ ਹੈ, ਵੱਖਰੀ ਵੱਖਰੀ ਥਾਂ ਦੇ, ਵੱਖਰੀ ਵੱਖਰੀ ਜਾਤੀ ਦੇ, ਉਹਨਾਂ ਨੂੰ ਇਕੱਠਾ ਕੀਤਾ। ਗੁਰੂ ਨਾਨਕ ਨੇ ਸਭ ਤੋਂ ਪਹਿਲਾਂ, ਜਦੋਂ ਜਾਤੀ ਵੰਡ ਬਹੁਤ ਕਰਦੀ ਸੀ, ਉਸ ਵੇਲੇ ਸਭ ਤੋਂ ਪਹਿਲਾਂ ਆਪਣਾ ਸਾਥੀ ਮਰਦਾਨਾ ਮਰਾਸੀ ਮੁਸਲਮਾਨ ਚੁਣੇ, ਜਾਤੀ ਭੇਦ ਨਹੀਂ। ਤੁਸੀਂ ਵੇਖੋ, ਗੁਰੂ ਨਾਨਕ ਦੇਵ ਜੀ ਤੋਂ ਪਾਣੀ ਵੀ ਪੀਂਦੇ ਹੋਣਗੇ, ਪਾਤਸ਼ਾਹ ਦੇ ਕੱਪੜੇ ਵੀ ਧੋ ਕੇ ਦਿੰਦਾ ਹੋਊ, ਪਾਤਸ਼ਾਹ ਦੇ ਕਦੇ ਚਰਨ ਵੀ ਦਬਾਉਂਦਾ ਹੋਊ। ਔਰ ਜਿਤਨੀਆਂ ਲੀਲਾਵਾਂ ਕਰਾਈਆਂ, ਮਹਾਰਾਜ ਆਪ ਤਾਂ ਬੈਠੇ ਰਹਿੰਦੇ ਸੀ, ਮਰਦਾਨੇ ਤੋਂ ਕਰਾਉਂਦੇ।
ਇੰਨੀ ਨੇੜਤਾ ਲਿਆਂਦੀ ਕਿ ਅੱਜ ਜਿੱਥੇ ਅਸੀਂ ਗੁਰੂ ਨਾਨਕ ਦਾ ਨਾਂ ਲੈਂਦੇ, ਮਰਦਾਨੇ ਦਾ ਨਾਂ ਨਹੀਂ। ਜਿੱਥੇ ਅਸੀਂ ਅਖੰਡ ਪਾਠ ਕਰਦੇ ਹਾਂ, ਤੇ ਪੰਜਾਂ ਪਿਆਰਿਆਂ ਦੀ ਪਹਿਲਾਂ ਦੇਗ ਕੱਢਦੇ ਹਾਂ, ਫਿਰ ਬਾਕੀ ਦੇ ਨੂੰ ਵਰਤਦੇ ਹਾਂ। ਇਹ ਮਾਣ ਗੁਰੂ ਲੋਕਾਂ ਨੇ ਦਿੱਤਾ। ਪਰ ਅੱਜ ਅਸੀਂ ਉਸ ਨੂੰ ਖੇਰੂ ਖੇਰੂ ਹੋ ਕੇ, ਆਪਣੀ ਮਨਮਤ ਕਰਕੇ, ਪੈਸੇ ਦੇ ਵਿੱਚ ਆਹ ਖਾ ਗਿਆ, ਉਹ ਖਾ ਗਿਆ, ਬਸ ਦਿਨ ਤੋਂ ਦਿਨ ਵਿਗੜਦੇ ਜਾ ਰਹੇ। ਇਹ ਗੱਲ ਯਾਦ ਰੱਖਿਓ, ਮੈਂ ਵੀ ਤੁਹਾਡੇ ਨਾਲ ਹਾਂ। ਬੜਾ ਕੁਝ ਬਣਾਇਆ, ਜ਼ਮੀਨ ਬਣਾਈ, ਗੱਡੀਆਂ, ਮੋਟਰ ਕਾਰਾਂ, ਡੇਰਾ ਗੁਰਦੁਆਰਾ ਬਣਾਤਾ, ਪਰ ਮੈਨੂੰ ਇੱਕ ਗੱਲ ਦਾ ਅਹਿਸਾਸ ਹੈ ਕਿ ਲੈ ਕੇ ਕੋਈ ਨਹੀਂ ਜਾਣਾ, ਲਿਜਾਣ ਵਾਲੀ ਕੋਈ ਚੀਜ਼ ਨਹੀਂ ਇੱਥੋਂ। ਤੁਸੀਂ ਦੇਖੋ, ਆਂਦੇ ਸਮੇਂ ਬੰਦੇ ਦੇ ਕੱਪੜੇ ਖੋੜਦੇ ਨਹੀਂ, ਪਾੜਦੇ ਆ, ਬਨੈਣ ਵੀ ਪਾੜਦੇ, ਕਛਹਿਰਾ ਵੀ ਪਾੜ ਕੇ ਖਿੱਚ ਕੇ ਖੋਲ ਕਰਦੇ। ਜੇ ਮੂੰਹ ਖੁੱਲ੍ਹਾ ਤੇ ਬੰਦ ਕਰ ਦਿੰਦੇ ਆ। ਜਦੋਂ ਬੰਦਾ ਆਇਆ ਸੀ, ਬੰਦ ਮੁੱਠੀਆਂ ਕਰਕੇ ਆਇਆ ਸੀ, ਤੇ ਜੇ ਜਾਣ ਲੱਗਾ ਮੁੱਠੀ ਬੰਦ ਕੀਤੀ, ਤੇ ਲੋਕੀ ਧੱਕੇ ਨਾਲ ਖੋਲ੍ਹ ਕੇ ਪੱਧਰਾ ਕਰਦੇ ਆ। ਇੱਕ ਗੱਲ ਹੋਰ ਯਾਦ ਰੱਖਣੀ, ਜਿਹੜੀ ਅਖੀਰਲੇ ਵੇਲੇ ਵਰਦੀ ਪਾਉਂਦੇ, ਉਹਨੂੰ ਜੇਬ ਨਹੀਂ ਹੁੰਦੀ। ਕਫਨ ਨੂੰ ਕੋਈ ਜੇਬ ਲਾਉਂਦਾ? ਤੇ ਜਿਹੜਾ ਪਹਿਲਾ ਕੱਪੜਾ ਬੱਚੇ ਨੂੰ ਪਾਉਂਦੇ, ਜੇਬ ਉਹਨੂੰ ਵੀ ਨਹੀਂ ਹੁੰਦੀ, ਉਹ ਵੀ ਸਿੱਧਾ ਸਾਦਾ ਚਿੱਟਾ ਪਾਉਂਦੇ। ਤੋ ਇਸ ਲਈ ਮਨ ਦੀ ਹਉਮੈ ਨੂੰ, ਹੰਕਾਰ ਨੂੰ ਛੱਡ ਕੇ ਇਹ ਦਿਨ ਮਨਾਓ, ਬੜੀ ਖੁਸ਼ੀ ਹੋਈ। ਗੁਰੂ ਨਾਨਕ ਦੇਵ ਜੀ ਇੰਨੇ ਦਿਆਲੂ ਨੇ, ਇੰਨੇ ਕਿਰਪਾਲੂ ਨੇ, ਤੁਹਾਡੇ ਸਾਰਿਆਂ ਤੇ ਬਖਸ਼ਿਸ਼ ਕਰਨਗੇ, ਸਾਰਿਆਂ ਤੇ ਮਿਹਰ ਕਰਨਗੇ। ਕੱਲ੍ਹ ਗੁਰਮੁਖ ਪਿਆਰੇ ਗਏ ਸੀ ਮਹਾਰਾਜ ਸਰੂਪ ਲੈਣ। ਤਿੰਨ ਸਰੂਪ ਸਾਡੇ ਰੁਕੀ ਗਏ, ਦੋ ਸਰੂਪ ਇੱਥੇ ਆ ਗਏ, ਪੰਜ, ਦੋ ਪਾਠ ਰੱਖੇ ਸੱਤ, ਤੇ ਦੋ ਹੀ ਪ੍ਰਕਾਸ਼ ਕੀਤੇ ਨੌ, ਤੇ ਤਿੰਨ ਸਰੂਪ ਸਾਡੇ ਕੋਲ ਪੁਰਾਣੇ ਆਏ, ਉਹ ਹਾਜੀਪੁਰ ਵੱਲੋਂ ਕੋਈ ਛੱਡ ਕੇ ਗਿਆ। ਤੇ ਮੈਂ ਕਿਹਾ, ਭਾਈ ਜੁੜਵੇਂ ਅੱਖਰ ਤੇ ਲਿਖਤੀਆਂ ਤਿੰਨ ਬੀੜਾਂ ਪਈਆਂ, ਜਿਹੜੀ ਮਰਜ਼ੀ ਲੈ ਜਾਓ। ਤੇ ਬੜੀਆਂ ਪੜ੍ਹਨੀਆਂ ਕਿ ਲਿਖਤੀ ਕੌਣ ਪੜ੍ਹੂਗਾ? ਉਹ ਆ ਗਏ, ਚਲੋ ਸਾਡੀ ਮਜਬੂਰੀ ਸੀ ਕਿ ਸਾਡੇ ਕੋਲ ਹੈ ਹੀ ਨਹੀਂ ਸੀ ਸਰੂਪ। ਜਿਹੜੇ ਦੋ ਬਿਰਦ ਸੀ, ਦੋ ਬਿਰਦ ਸੀ, ਉਹ ਪ੍ਰਕਾਸ਼ ਕਰਨ ਦੇ ਕਾਬਿਲ ਨਹੀਂ, ਪਿੱਛੋਂ ਹਾਜੀਪੁਰ ਵਾਲੇ ਪਾਸੋਂ ਕੋਈ ਡੇਰੇ ਵਾਲਾ ਕੋਈ ਛੱਡ ਕੇ ਗਿਆ ਤੇ ਚਲੋ ਸਾਡੇ ਆ ਗੱਡੀ, ਅਸੀਂ ਗੋਇੰਦਵਾਲ ਸਾਹਿਬ ਜਾਂਦੇ ਹਾਂ ਤੇ ਅਸੀਂ ਸਾਰੇ ਰੱਖ ਕੇ ਮਹਾਰਾਜ ਦੇ ਸਰੂਪ ਲੈ ਜਾਈਦੇ ਹਾਂ, ਉੱਧਰੋਂ ਲੈ ਵੀ ਆਈਏ। ਤੋ ਇਹ ਇੱਕ ਪਲੇਟਫਾਰਮ ਤੇ ਗੁਰੂ ਨਾਨਕ ਦੇ ਝੰਡੇ ਥੱਲੇ ਖੜੇ ਕੀਤੇ। ਗੁਰੂ ਨਾਨਕ ਦੇਵ। ਜਦੋਂ ਗੁਰੂ ਨਾਨਕ ਦੇਵ ਦੀ ਸ਼ਰਨ 'ਚ ਚਲੇ ਗਏ, ਉਦੋਂ ਤੱਕ ਗੁਰੂ ਨਾਨਕ ਸਾਡਾ ਰਾਖਾ ਹੋਵੇ। ਤੁਸੀਂ ਵੇਖਦੇ ਹੋ, ਜਦੋਂ ਤੱਕ ਸਾਡੇ 'ਚ ਹਉਮੈ ਰਹਿੰਦੀ ਹੈ, ਸਾਡੇ 'ਚ ਤਾਕਤ ਦਾ ਬਲ ਰਹਿੰਦਾ, ਬੁੱਧੀ ਬਲ ਰਹਿੰਦਾ, ਭਰਾਵਾਂ ਦਾ ਬਲ ਰਹਿੰਦਾ, ਰਾਜਨੀਤਿਕ ਸੱਤਾ ਦਾ ਬਲ ਰਹਿੰਦਾ, ਉਦੋਂ ਤੱਕ ਗੁਰੂ ਨਹੀਂ ਮਦਦ ਕਰਦਾ। ਗੁਰੂ ਮਦਦ ਉਦੋਂ ਕਰਦਾ ਹੈ, ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ, ਫਿਰ ਗੁਰੂ ਆਉਂਦਾ, ਫਿਰ ਮਦਦ ਕਰਦਾ। ਫਿਰ ਆਉਂਦਾ ਕਿੱਦਾਂ? ਤੁਰ ਕੇ ਨਹੀਂ ਆਉਂਦਾ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੇ ਤਹਾਂ ਤਹਾਂ ਉਠ ਧਾਵੈ।
ਧਾਵਨ ਦਾ ਦੌੜ ਕੇ ਆਉਂਦਾ, ਤੁਰ ਕੇ ਨਹੀਂ ਆਉਂਦਾ। ਗੁਰੂ ਫਿਰ ਸੇਵਕ ਦੇ ਕਾਰਜ ਕਰਨ ਵਾਸਤੇ ਦੌੜ ਕੇ ਆਉਂਦਾ। ਭਾਵ ਭਾਈ ਗੁਰਦਾਸ ਜੀ ਕਹਿੰਦੇ ਆ, ਚਰਨ ਸਰਨ ਗੁਰ ਕੀ ਇੱਕ ਪੈਂਡਾ ਜਾਏ ਗੁਰ, ਜਾਏ ਚੱਲ ਸਤਿਗੁਰੂ ਕਰੋੜ ਪੈਂਡਾ ਆਗੇ ਹੋਏ ਲੈ ਜਾਏ। ਤੇ ਮੇਰੇ ਖਿਆਲ ਸਤਿਗੁਰੂ ਨੇ ਸਾਡੇ ਵੱਲ ਪਿੱਠ ਹੀ ਕਰ ਲਏਗਾ। ਜਦੋਂ ਸਾਡਾ ਬੋਲ ਨਹੀਂ ਅੱਛਾ, ਸਾਡਾ ਆਚਰਨ ਨਹੀਂ ਅੱਛਾ, ਸਾਡੀ ਸੋਚ ਨਹੀਂ ਅੱਛੀ, ਸਾਡਾ ਧਰਮ ਪ੍ਰਤੀ ਵਿਚਾਰ ਹੀ ਨਹੀਂ ਅੱਛੇ, ਸਤਿਗੁਰੂ ਸਾਡੀ ਕਿਵੇਂ ਮੰਨੇਗਾ? ਆਓ ਖੈਰ, ਚਲੋ, ਕਲਯੁਗ ਦਾ ਪ੍ਰਭਾਵ ਮੈਂ ਕਈ ਵਾਰੀ ਮੰਨ ਕੇ ਤਾਂ ਮੈਂ ਦਿਲ ਨਾਲ ਹੀ ਫੈਸਲਾ ਕਰਨਾ ਵੀ ਕੀ ਕਹਿਣਾ ਹੈ। ਜਦੋਂ ਈਸ਼ਵਰ ਵੱਲੋਂ ਇਹੋ ਜਿਹੀ ਮਾਇਆ ਵਰਤ ਰਹੀ ਹੈ ਤੇ ਬੰਦੇ ਦੇ ਵੱਸ ਹੀ ਕੁਝ ਨਹੀਂ ਹੈ। ਕਰੇ ਕਰਾਇਆ ਪਿਆ ਮਨ ਪਿਕ ਨਾਹੀ ਹੱਥ। ਇੱਕ ਸ਼ਬਦ ਸਰਵਣ ਕਰੋ, ਡੇਰੇ ਵੀ ਸੰਗਤ ਆਈ ਹੈ, ਉੱਥੇ ਜਾ ਕੇ ਕੀਰਤਨ ਕਰਨਾ, ਫਿਰ ਹੋਰ ਵੀ ਕੰਮ ਨੇ। ਚਲੋ, ਮੈਂ ਇੰਨਾ ਕੁ ਸਮਾਂ ਤੁਹਾਨੂੰ ਦਿੱਤਾ, ਹੋ ਜਾਓ ਇਕੱਠੇ।